ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਜੱਜ ਦੀਆਂ ਸਖਤ ਹਦਾਇਤਾਂ ਅਮਵਾਕ ਨਸ਼ਿਆਂ ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਆਵਲੀ ਕਰਮਚਾਰੀਆਂ ਪਰੋਂ ਲਗਾਤਾਰ ਇਹ ਮਹਿੰਮ ਵਿੱਢੀ ਗਈ ਆ ਜਿਸ ਦੇ ਤਹਿਤ ਹੁਣ ਡੀਸੀਪੀ ਸ਼੍ਰੀ ਮਡੇਰ ਸਾਹਿਬ ਏਡੀਸੀਪੀ ਤੋਂ ਸ਼੍ਰੀ ਮਨਿਉ ਰਾਣਾ ਜੀ ਸਰਵਨਦੀਪ ਜੀ ਏਸੀਪੀ ਵੈਸਟ ਐਸਐਚਓ ਗੈਂਟੂਨਮੈਂਟ ਅਤੇ ਐਸਐਚਓ ਰੋਵਨ ਮਸੀ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ ਵਾਸੀ 골ਡਨ ਐਵਿਨਿਊ ਹਰਗਵਿੰਦਪੁਰ ਸ਼ਾਟਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇਥੇ ਵੱਖ-ਵੱਖ ਇਲਾਕਿਆਂ ਨੂੰ ਸਪਲਾਈ ਕਰਦੀ ਸੀ ਜਿਨੂੰ 4 ਕਿਲੋ 580 ਗ੍ਰਾਮ ਹੀਰੋਨ ਸਮੇਤ ਕਾਬੂ ਕੀਤਾ ਇਸੇ ਤਰ੍ਹਾਂ ਥਾਣਾ ਗੈਂਟੋਂਮੈਂਟ ਦੇ ਵਿੱਚ ਐਸਐਚਓ ਗੈਂਟੋਂਮੈਂਟ ਵੱਲੋਂ ਇੱਕ ਪਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ ਇੱਕ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ ਇਹਨਾਂ 'ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਿੰਡੇ ਦੇ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ ਇੱਕ 30 ਬੋਰ ਇੱਕ 312 ਬੋਰ ਤੇ ਇੱਕ ਕਾਰ ਸਟ੍ਰੀਮ ਜਿਹਦੇ 'ਚ ਡਰਾਈਵਲ ਕਰ ਰਹੀ ਸੀ ਉਹ ਕਾਬੂ ਕੀਤੇ ਨੇ ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ ਇਹਦਾ ਆਲਰੇਡੀ ਇੱਕ ਥਾਣੇ ਘਿੰਡੇ ਦੇ ਅਟੈਂਪਟ ਟੂ ਮਰਡਰ ਮਕਦਮੇ ਦੇ ਵਿੱਚ ਪਕੜਾ ਦਾ ਸੀਗਾ ਉਹਨੂੰ ਕਾਬੂ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ ਇਥੋਂ ਦੇ ਅਧਿਕਾਰੀਆਂ ਨੇ ਇਸ ਮੁਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਬਚਨ ਵਾਅਦਾ ਨੂੰ ਪੂਰੇ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਹਿਰਕਵਰੀਆਂ ਕੀਤੀ